ਸੂਬੇ ਦੀ ਐਜ਼ ਏ ਹੋਲ ਇੰਟੈਗ੍ਰੇਸ਼ਨ ਦੇਸ਼ ਦੇ ਵਿੱਚ ਇਹ ਜ਼ਿਆਦਾ ਜ਼ਰੂਰੀ ਹੈ ਬਜਾਏ ਕਿ ਚੋਣ ਜਿੱਤਣ ਦੇ। ਚੋਣ ਜਿੱਤਣਾ ਜ਼ਰੂਰੀ ਨਹੀਂ ਹੈਗਾ। ਭਾਰਤੀ ਜਨਤਾ ਪਾਰਟੀ ਨੇ ਕਦੇ ਨਹੀਂ ਕਿਹਾ ਕਿ ਅਸੀਂ ਇੱਥੇ ਸਰਕਾਰ ਬਣਾਉਣੀ ਹੀ ਬਣਾਉਣੀ ਹੈ। ਜੇ ਸਰਕਾਰ ਤੋੜਨੀ ਹੋਵੇ ਤਾਂ 1 ਮਿੰਟ ਦਾ ਕੰਮ ਹੈਗਾ। ਇਹਦੇ ਇੰਨੀਆਂ ਵੱਡੇ ਬਲੰਡਰ ਕਰ ਰਹੇ ਆ, ਇੰਨੀ ਲਾਅ ਐਂਡ ਆਰਡਰ the problem ਹੈ, ਨਸ਼ਿਆਂ ਦੀ ਪ੍ਰੋਬਲਮ ਹੈ, ਸਾਰਾ ਹੀ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ ਆ ਪੰਜਾਬ ਸਰਕਾਰ ਦਾ ਚੱਲਣ ਵੇਲੇ ਇਹਨੂੰ ਕੰਟੀਨਿਊ ਰੱਖਣ ਵਾਸਤੇ ਇਹਨੂੰ ਤੋੜ ਦੇਣਾ ਚਾਹੀਦਾ ਹੈਗਾ, ਲੇਕਿਨ ਨਹੀਂ।
ਇਹ Amritpal ਦੀ ਜਥੇਬੰਦੀ ਇਹ ਗੱਲ ਕਿਤੇ ਨਾ ਕਿਤੇ ਫੀਲ ਕਰਦੀ ਹੈ ਵੀ BJP ਦਾ ਵੀ ਬਹੁਤ ਵੱਡਾ ਸ਼ੜਯੰਤਰ ਹੈ Amritpal ਨੂੰ ਬਾਹਰ ਨਾ ਲੈ ਕੇ ਆਉਣ ਦੇ ਵਿੱਚ।
ਸਮੇਂ ਤੋਂ ਪਹਿਲਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਇਹ ਵਾਰਸ ਪੰਜਾਬ ਦੇ ਹੀ ਸਾਡੇ ਸਹੀ ਵਾਰਸ ਹੈ, ਇਹਦਾ ਲਾਇਸੈਂਸ ਤਾਂ ਕਿਸੇ ਨੇ ਨਹੀਂ ਦਿੱਤਾ ਹੈਗਾ। ਜਦੋਂ Amritpal ਜੀ ਆਪਣਾ ਪੰਜਾਬ ਦੇ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਦੀ ਢਾਲ ਬਣਾ ਕੇ ਇੱਕ ਥਾਣੇ ਦੇ ਉੱਤੇ ਅਟੈਕ ਕਰਦੇ ਆ, ਪੁਲਿਸ ਅਫਸਰਾਂ ਦੇ ਉੱਤੇ ਅਟੈਕ ਕਰਦੇ ਹੈਗੇ ਆ, ਉਦੋਂ ਵਾਰਸ ਪੰਜਾਬ ਦੇ ਕਿੱਥੇ ਸੀਗੇ?
ਪਾਲ ਸਿੰਘ ਵੀ ਹੈ ਦੋ, ਉਹ ਕਿਤੇ ਨਾ ਕਿਤੇ ਕਹਿੰਦੇ ਨੇ, ਕਹਿੰਦੇ BJP ਦੇ ਨਾਲੋਂ ਵੱਡਾ ਅੰਕੜਾ ਹੈ ਸਾਡਾ ਕਿ ਸਾਡੇ ਦੋ ਐਮਪੀ ਅੱਜ ਲੋਕ ਸਭਾ ਦੇ ਵਿੱਚ ਨੇ ਤੇ ਪਲੱਸ ਇੰਨੇ ਵੱਡੇ ਮਾਰਜਨ ਵੋਟ ਦੇ ਨਾਲ ਜਿੱਤੇ ਨੇ ਕਿ ਆਖਰ ਉਹ ਸਿਆਸੀ ਧਿਰਾਂ ਕਿਤੇ ਨਾ ਘਬਰਾਈਆਂ ਹੋਈਆਂ ਨੇ ਵੀ ਜੇਕਰ Amritpal ਬਾਹਰ ਆ ਜਾਂਦੇ ਨੇ ਤਾਂ ਮੁੱਖ ਮੰਤਰੀ ਚਿਹਰਾ ਹੋਣਗੇ ਤੇ ਲੋਕ ਉਹਨਾਂ ਨੂੰ ਸਪੋਰਟ ਕਰਨਗੇ। ਸਤਿ ਸ਼੍ਰੀ ਅਕਾਲ। Amritpal ਤੇ ਇੱਕ ਵਾਰੀ ਫੇਰ NSA ਦੀ ਡਿਟੈਂਸ਼ਨ ਹੈ ਜਿਹੜੀ ਵਧਾਈ ਗਈ ਹੈ, ਉਹਨੂੰ ਲੈ ਕੇ ਜੇ ਕਹੀਏ Amritpal ਦੀ ਜਿਹੜੀ ਪਾਰਟੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਨਾਂ ਦੇ ਵੱਲੋਂ BJP ਨੂੰ ਵੀ ਇਹਦੇ ਵਾਸਤੇ ਜ਼ਿੰਮੇਵਾਰ ਠਹਿਰਾਇਆ ਗਿਆ ਕਿ ਆਖਰਕਾਰ ਕਿਤੇ ਨਾ ਕਿਤੇ ਦੇਸ਼ ਦੀਆਂ ਸਰਕਾਰਾਂ ਡਰੀਆਂ ਹੋਈਆਂ ਨੇ ਕਿ ਕੱਲ੍ਹ ਨੂੰ ਕਿਤੇ Amritpal ਜਿਵੇਂ ਅਸੀਂ ਮੁੱਖ ਮੰਤਰੀ ਚਿਹਰਾ ਬਣਾਏ ਤਾਂ ਉਹਨਾਂ ਨੂੰ ਲੋਕਾਂ ਦਾ ਸਮਰਥਨ ਨਾ ਮਿਲ ਜੇ। ਐਸਾ ladhar ਨੇ ਸਾਡੇ ਨਾਲ। ladhar ਸਾਹਿਬ, ਦੇਖੀਏ Amritpal ਦੀ ਜਥੇਬੰਦੀ ਇਹ ਗੱਲ ਕਿਤੇ ਨਾ ਕਿਤੇ ਫੀਲ ਕਰਦੀ ਹੈ ਵੀ BJP ਦਾ ਵੀ ਬਹੁਤ ਵੱਡਾ ਸ਼ੜਯੰਤਰ ਹੈ Amritpal ਨੂੰ ਬਾਹਰ ਨਾ ਲੈ ਕੇ ਆਉਣ ਦੇ ਵਿੱਚ।
ਦੇਖੋ, ਆਪਣਾ ਜਿਹੜਾ ਆਪਣਾ ਇੱਕ ਲਾਅ ਐਂਡ ਆਰਡਰ ਹੈ, ਵੈਸੇ ਤਾਂ ਸਟੇਟ ਸਬਜੈਕਟ ਹੈ, ਇਹ ਹੋ ਨਹੀਂ ਸਕਦਾ ਹੈਗਾ ਕਿ ਜੇ ਆਪਣਾ ਆਮ ਆਦਮੀ ਪਾਰਟੀ ਦੀ ਸਰਕਾਰ ਰਿਕਮੈਂਡ ਨਾ ਕਰੇ ਤੇ NSA ਦੇ ਵਧਣ ਦੀ ਮਿਆਦ ਕੋਈ ਵਜ੍ਹਾ ਨਹੀਂ ਲੱਗਦੀ। ਲੇਕਿਨ ਭਾਰਤ ਦਾ ਅੰਗ ਹੈ ਪੰਜਾਬ, ਪੰਜਾਬ ਦੇ ਲਾਅ ਐਂਡ ਆਰਡਰ ਦਾ ਵਿੱਚ ਆਪਣਾ ਦੇਖਣਾ ਕਿ ਕਿਹੜੇ ਬੰਦੇ ਉਹਨੂੰ ਡਿਸਟਰਬ ਕਰਦੇ ਆ ਜਾਂ ਕਰ ਸਕਦੇ ਆ, ਉਹਨਾਂ ਦੇ ਉੱਤੇ ਆਪਣਾ ਕੇਂਦਰੀ ਸਰਕਾਰ ਦਾ ਵੀ ਆਪਣਾ ਇੱਕ ਜ਼ਿੰਮੇਵਾਰੀ ਹੈ। ਜਦੋਂ Amritpal ਜੀ ਆਪਣਾ ਪੰਜਾਬ ਦੇ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਦੀ ਢਾਲ ਬਣਾ ਕੇ ਇੱਕ ਥਾਣੇ ਦੇ ਉੱਤੇ ਅਟੈਕ ਕਰਦੇ ਆ, ਪੁਲਿਸ ਅਫਸਰਾਂ ਦੇ ਉੱਤੇ ਅਟੈਕ ਕਰਦੇ ਹੈਗੇ ਆ, ਉਦੋਂ ਵਾਰਸ ਪੰਜਾਬ ਦੇ ਕਿੱਥੇ ਸੀਗੇ? ਕੀ ਉਹਨਾਂ ਨੂੰ ਉਹ ਨਜ਼ਰ ਨਹੀਂ ਸੀ ਆਉਂਦਾ ਕਿ ਸਿਸਟਮ ਇਸ ਤਰ੍ਹਾਂ ਕੰਮ ਕਰਦਾ ਹੈਗਾ ਆ ਕਿ ਤੁਸੀਂ ਆਪਣਾ ਲੋਕਾਂ ਨੂੰ ਡਰਾਓ ਧਮਕਾਓ ਤੇ ਫਿਰ ਤੁਸੀਂ ਆਪਣਾ ਵਾਰਸ ਪੰਜਾਬ ਦੇ ਬਣ ਜਾਓ? ਕਿਹੜਾ ਵਾਰਸ ਹੈ? ਕਿ ਇਹ ਇਕੱਲੇ ਵਾਰਸ ਪੰਜਾਬ ਦੇ ਹੈਗੇ ਆ? ਕੀ ਆਪਣਾ ਜਿਹੜਾ ਆਪਣਾ ਇਸ ਤਰੀਕੇ ਦੇ ਨਾਲ ਕੰਮ ਕਰਨਾ ਜਾਂ ਲੋਕਾਂ ਨੂੰ ਡਰਾਉਣਾ ਧਮਕਾਉਣਾ ਜਾਂ ਇੱਕ ਡਰ ਜਾਂ ਭੈ ਦਾ ਮਾਹੌਲ ਪੈਦਾ ਕਰਨਾ, ਕੀ ਇਹ ਵਾਰਸ ਪੰਜਾਬ ਦੇ ਲੋਕਾਂ ਦਾ ਕੰਮ ਹੈ?
ਪਰ ਇਹਦੇ 'ਚ ਪੋਲੀਟੀਕਲੀ ਲੱਗਦਾ ladhar ਸਾਹਿਬ, ਕਿਉਂਕਿ ਇਸ ਵਾਰ ਦਾ ਜਿਹੜਾ ਕੰਟੈਸਟ ਹੋਊਗਾ 2027 ਦਾ ਬੜਾ ਇੰਟਰਸਟਿੰਗ ਆ, ਉਹਦੇ ਵਿੱਚ Amritpal ਦੀ ਜਥੇਬੰਦੀ ਜਿਹਦੇ ਵਿੱਚ ਜੇ ਗੱਲ ਕਰੀ ਜਾਵੇ ਜਿਵੇਂ ਸਰਬਜੀਤ ਖਾਲਸਾ ਵੀ ਨੇ, ਉਹਨਾਂ ਦੇ ਨਾਲ Amritpal ਸਿੰਘ ਵੀ ਹੈ, ਦੋ ਉਹ ਕਿਤੇ ਨਾ ਕਿਤੇ ਕਹਿੰਦੇ ਨੇ, ਕਹਿੰਦੇ BJP ਦੇ ਨਾਲੋਂ ਵੱਡਾ ਅੰਕੜਾ ਸਾਡਾ ਕਿ ਸਾਡੇ ਦੋ ਐਮਪੀ ਅੱਜ ਲੋਕ ਸਭਾ ਦੇ ਵਿੱਚ ਨੇ ਤੇ ਪਲੱਸ ਇੰਨੇ ਵੱਡੇ ਮਾਰਜਨ ਵੋਟ ਦੇ ਨਾਲ ਜਿੱਤੇ ਨੇ, ਕਿ ਆਖਰ ਸਿਆਸੀ ਧਿਰਾਂ ਕਿਤੇ ਨਾ ਘਬਰਾਈਆਂ ਹੋਈਆਂ ਨੇ ਵੀ ਜੇਕਰ Amritpal ਬਾਹਰ ਆ ਜਾਂਦੇ ਨੇ ਤਾਂ ਮੁੱਖ ਮੰਤਰੀ ਚਿਹਰਾ ਹੋਣਗੇ ਤੇ ਲੋਕ ਉਹਨਾਂ ਨੂੰ ਸਪੋਰਟ ਕਰਨਗੇ।
ਦੇਖੋ ਸੁਮਿਤ ਜੀ, ਆਪਣਾ ਇਹ ਸਾਡਾ ਦੇਸ਼ ਤਾਂ ਡੈਮੋਕ੍ਰੈਟਿਕ ਦੇਸ਼ ਹੈਗਾ। ਜਦੋਂ ਆਪਣਾ ਸਿਮਰਨਜੀਤ ਸਿੰਘ ਮਾਨ 13 ਦੀਆਂ 13 ਸੀਟਾਂ 1999 ਵਿੱਚ ਕਿ ਕਿਹੜੇ ਸਾਲ ਦੇ ਵਿੱਚ ਜਿੱਤ ਕੇ ਆਪਣਾ ਪਾਰਲੀਮੈਂਟ 'ਚ ਪਹੁੰਚੇ ਆ, ਤਾਂ ਕਿਸੇ ਨੇ ਨਹੀਂ ਰੋਕਿਆ, ਤਾਂ ਕੀ ਉਹ ਦੇਸ਼ ਦੇ ਸਾਡੇ ਸੂਬੇ ਦੇ ਮੁੱਖ ਮੰਤਰੀ ਬਣ ਗਏ? ਜਿਹੜਾ ਮੁੱਖ ਮੰਤਰੀ ਬਣਨਾ ਇਹ ਲੋਕਾਂ ਨੇ ਚੁਣਨਾ ਹੈਗਾ, ਲੋਕ ਰਾਜ ਹੈ। ਜਿਹਨੂੰ ਵੀ ਆਪਣਾ ਚਾਹੇ ਵਾਰਸ ਪੰਜਾਬ ਦੇ ਲੋਕਾਂ ਦੀ ਜਥੇਬੰਦੀ ਨੂੰ ਚੁਣ ਲੈਣ, ਅਕਾਲੀ ਦਲ ਨੂੰ ਚੁਣ ਲੈਣ, ਭਾਜਪਾ ਨੂੰ ਚੁਣ ਲੈਣ, ਆਪ ਨੂੰ ਚੁਣ ਲੈਣ ਜਾਂ ਕਾਂਗਰਸ ਨੂੰ ਚੁਣ ਲੈਣ, ਇਹ ਤਾਂ ਲੋਕਾਂ ਦੀ ਮਰਜ਼ੀ ਹੈ। ਲੇਕਿਨ ਸਮੇਂ ਤੋਂ ਪਹਿਲਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਇਹ ਵਾਰਸ ਪੰਜਾਬ ਦੇ ਹੀ ਸਾਡੇ ਸਹੀ ਵਾਰਸ ਹੈ, ਇਹ ਤਾਂ ਲਾਇਸੈਂਸ ਤਾਂ ਕਿਸੇ ਨੇ ਨਹੀਂ ਦਿੱਤਾ ਹੈਗਾ। ਸੋ ਭਾਰਤੀ ਜਨਤਾ ਪਾਰਟੀ ਇੱਕ ਦੇਸ਼ ਦੀ ਤੀਜੀ ਵਾਰੀ ਮੋਦੀ ਜੀ ਮੁੱਖ ਮੰਤਰੀ ਬਣੇ ਆ, ਅਮਿਤ ਸ਼ਾਹ ਜੀ ਲੰਬੇ ਸਮੇਂ ਤੋਂ ਗ੍ਰਹਿ ਮੰਤਰੀ ਬਣੇ ਆ, ਉਹਨਾਂ ਦੀਆਂ ਆਪਣੀਆਂ ਇਨਪੁਟਸ ਹੈਗੀਆਂ ਆ ਸਿਕਿਉਰਿਟੀ ਨੂੰ ਲੈ ਕੇ।
ਕੀ ਲੱਗਦਾ ਵੀ ਖਤਰਾ ਪੈਦਾ ਹੋ ਸਕਦਾ?
ਬਹੁਤ ਸਾਰਾ? ਦੇਖੋ, ਇਹ ਖਤਰਾ ਜਿਹੜਾ ਹੈਗਾ ਆ, NSA ਆ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਆ, ਇਹ ਤਾਂ ਲਾਇਆ ਜਾਂਦਾ ਜਦੋਂ ਕਿਤੇ ਨੈਸ਼ਨਲ ਲੈਵਲ ਦੀ ਥ੍ਰੈਟ ਹੁੰਦਾ ਹੈਗਾ, ਔਰ ਜਿਹੜੀਆਂ ਆਪਣੀਆਂ ਸਟੇਟ ਏਜੰਸੀਜ਼ ਆ, ਉਹਦੇ ਨਾਲ ਨਾਲ ਜਿਹੜੀਆਂ ਸੈਂਟਰਲ ਏਜੰਸੀਜ਼ ਆ, ਜਿਹਨਾਂ ਕੋਲ ਉਹਨਾਂ ਕੋਲ ਇਨਪੁਟ ਆਉਂਦਾ ਹੈਗਾ ਕਿ ਵੀ ਇਹ ਦੇਸ਼ ਵਿਦੇਸ਼ 'ਚ ਬੈਠ ਕੇ, ਦੇਸ਼ ਦੇ ਅੰਦਰ ਜਾਂ ਦੇਸ਼ ਦੇ ਬਾਹਰ। ਹੁਣ ਗੁਰਪਤਵੰਤ ਸਿੰਘ ਪੰਨੂ ਹੈਗਾ, ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਆਮ ਆਦਮੀ ਪਾਰਟੀ ਦੇ ਬੰਦੇ ਨੂੰ 133 ਕਰੋੜ ਰੁਪਈਆ ਉਹਨੇ ਦਿੱਤਾ ਹੈਗਾ, ਔਰ ਉਹ ਆਪਣਾ ਸ਼ਰੇਆਮ ਕੇਜਰੀਵਾਲ ਜਾ ਕੇ ਉਹਨਾਂ ਦੇ ਘਰ ਡਿਨਰ ਕਰਦਾ, ਰਾਤ ਨੂੰ ਸਟੇ ਕਰਦਾ ਹੈਗਾ। ਸੋ ਇੱਦਾਂ ਦੇ ਲੋਕੀ ਜੇਲ੍ਹ ਵੀ ਜਾ ਕੇ ਆਉਂਦੇ ਆ, ਫਿਰ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ। ਜਿਹੜਾ ਮੀਡੀਆ ਦੇ ਵਿੱਚ ਪਰਸੈਪਸ਼ਨ ਬਣਾਇਆ ਜਾਂਦਾ ਉਹ ਕੁਝ ਹੋਰ ਹੈ, ਅਸਲੀਅਤ ਕੁਝ ਹੋਰ ਹੁੰਦੀ ਹੈ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਆਪਣਾ ਕੇਂਦਰ 'ਚ ਰਾਜ ਕਰ ਰਹੀ ਹੈ, ਅੱਜ ਦੇ ਦਿਨ ਦੇ ਵਿੱਚ ਸਾਰੀ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਨੂੰ ਵੀ ਲੈ ਕੇ ਤੇ ਪੂਰੇ ਦੇਸ਼ ਨੂੰ ਲੈ ਕੇ ਇਹ ਭਾਰਤੀ ਜਨਤਾ ਪਾਰਟੀ ਦੀ ਜ਼ਿੰਮੇਵਾਰੀ ਹੈ।
ਉਹ ਕਹਿੰਦੇ ਸਿੱਧੇ ਤੌਰ ਤੇ ਉਹਨਾਂ ਦੇ ਜਿਹੜੇ ਵਕੀਲ ਵੀ ਨੇ, ਪਾਰਟੀ ਦੇ ਮੁੱਖ ਬੁਲਾਰੇ ਵੀ ਨੇ, ਮਾਨ ਸਿੰਘ ਖਾਰਾ, ਉਹ ਸਾਫ਼ ਤੌਰ ਤੇ ਇਹ ਗੱਲ ਕਹਿੰਦੇ ਨੇ ਕਿ BJP ਦਾ ਜਿਹੜਾ ਸੋਚ ਹੈਗੀ ਉਹ ਸਾਡੇ ਖਿਲਾਫ ਹੈ। ਉਹਨਾਂ ਕਹਿੰਦੇ ਕੰਟੈਸਟ ਕਰਨ ਤੋਂ ਡਰਦੇ ਮਾਰੇ ਹੀ ਕਿਤੇ ਨਾ ਕਿਤੇ ਇਹ ਜਿਹੜਾ ਫੈਸਲਾ ਲਿਆ ਗਿਆ। ਦੂਜੇ ਪਾਸੇ ਜੇ ਕਿਹਾ ਜਾਵੇ ਸਿਆਸੀ ਤੌਰ ਤੇ ਤਾਂ ਸਮਝਦੇ ਹੋ ਵੀ ਚੈਲੰਜ ਤਾਂ ਹੋਊਗਾ ਜੇ ਕੱਲ੍ਹ ਨੂੰ Amritpal ਆ ਕੇ ਚੋਣਾਂ ਦੇ ਵਿੱਚ ਖੜ ਜਾਂਦੇ ਜਾਂ ਉਹ ਚੋਣ ਪ੍ਰਚਾਰ ਕਰਦੇ?
ਦੇਖੋ ਸੁਮਿਤ ਜੀ, ਮੈਂ ਇਹ ਸਮਝਦਾ ਹੈਗਾ ਕਿ ਪੰਜਾਬ ਦਾ ਲਾਅ ਐਂਡ ਆਰਡਰ, ਪੰਜਾਬ ਦੇ ਲੋਕਾਂ ਦੀ ਸੁਰੱਖਿਆ, ਪੰਜਾਬ ਦੇ ਸੂਬੇ ਦੀ ਐਜ਼ ਏ ਹੋਲ ਇੰਟੈਗ੍ਰੇਸ਼ਨ ਦੇਸ਼ ਦੇ ਵਿੱਚ ਇਹ ਜ਼ਿਆਦਾ ਜ਼ਰੂਰੀ ਹੈ ਬਜਾਏ ਕਿ ਚੋਣ ਜਿੱਤਣ ਦੇ। ਚੋਣ ਜਿੱਤਣਾ ਜ਼ਰੂਰੀ ਨਹੀਂ ਹੈਗਾ। ਭਾਰਤੀ ਜਨਤਾ ਪਾਰਟੀ ਨੇ ਕਦੇ ਨਹੀਂ ਕਿਹਾ ਕਿ ਅਸੀਂ ਇੱਥੇ ਸਰਕਾਰ ਬਣਾਉਣੀ ਹੀ ਬਣਾਉਣੀ ਹੈ। ਜੇ ਸਰਕਾਰ ਤੋੜਨੀ ਹੋਵੇ ਤਾਂ 1 ਮਿੰਟ ਦਾ ਕੰਮ ਹੈਗਾ। ਇਹਦੇ ਇੰਨੀਆਂ ਵੱਡੇ ਬਲੰਡਰ ਕਰ ਰਹੇ ਆ, ਇੰਨੀ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੈ, ਨਸ਼ਿਆਂ ਦੀ ਪ੍ਰੋਬਲਮ ਹੈ, ਸਾਰਾ ਹੀ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ ਆ ਪੰਜਾਬ ਸਰਕਾਰ ਦਾ ਚੱਲਣ ਵੇਲੇ ਇਹਨੂੰ ਕੰਟੀਨਿਊ ਰੱਖਣ ਵਾਸਤੇ ਇਹਨੂੰ ਤੋੜ ਦੇਣਾ ਚਾਹੀਦਾ ਹੈਗਾ। ਲੇਕਿਨ ਨਹੀਂ, BJP ਲੋਕਾਂ ਦੀ ਚੁਣੀ ਹੋਈ ਸਰਕਾਰ ਨੂੰ ਕਦੇ ਨਹੀਂ ਤੋੜਨਾ ਚਾਹੇਗੀ, ਨਾ ਤੋੜੇਗੀ। ਤੋ ਇਸ ਕਰਕੇ ਜੇ ਆਪਣਾ ਵਾਰਸ ਪੰਜਾਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬਣਾਉਂਦੇ ਆ ਤਾਂ ਭਾਰਤੀ ਜਨਤਾ ਪਾਰਟੀ ਕਦੇ ਉਹਨਾਂ ਨੂੰ ਅਪੋਜ਼ ਨਹੀਂ ਕਰੇਗੀ, ਕਿਉਂਕਿ ਇਹ ਤਾਂ ਡੈਮੋਕ੍ਰੇਸੀ ਹੈ, ਇਹ ਤਾਂ ਲੋਕਤੰਤਰ ਹੈ, ਇਹਦੇ ਵਿੱਚ ਜਿਹੜਾ ਮਰਜ਼ੀ ਲੋਕੀ ਚੁਣਨਾ, ਲੋਕਾਂ ਨੇ ਚੁਣਨਾ ਹੈ ਸਰਕਾਰ ਨੂੰ, ਤੇ ਜੇ ਇਹਨਾਂ ਨੂੰ ਚੁਣਨਾ ਹੋਇਆ ਤਾਂ ਇਹ ਰਾਜ ਕਰਨਗੇ। ਤਾਂ ਭਾਰਤੀ ਜਨਤਾ ਪਾਰਟੀ ਦਾ ਇਸ ਤੋਂ ਇੱਕ ਵੱਡਾ ਦਾਇਤਵ ਹੈ, ਇੱਕ ਵੱਡਾ ਹੋਰ ਜ਼ਿੰਮੇਵਾਰੀ ਹੈ, ਉਹ ਹੈ ਦੇਸ਼ ਦੀ ਸੁਰੱਖਿਆ, ਉਹ ਹੈ ਪੰਜਾਬੀਆਂ ਦੀ ਸੁਰੱਖਿਆ।
ਤੁਹਾਨੂੰ ਕੀ ਲੱਗਦਾ ਵੀ Amritpal ਤੋਂ ਖਤਰਾ ਹੈ ਦੇਸ਼ ਦੀ ਸੁਰੱਖਿਆ ਦੇ ਤੌਰ ਦੇ ਉੱਤੇ? ਜੇ ਦੇਖਿਆ ਜਾਵੇ ਜਿਹੜੀ ਉਹਨਾਂ ਦੀ ਡਿਟੈਂਸ਼ਨ ਵਧੀ ਹੈਗੀ, ਇਹਦਾ ਮਤਲਬ ਕਿ ਕਿਸੇ ਇਨਪੁਟਸ ਤੇ ਹੋਈ ਹੈ ਕਾਰਵਾਈ?
ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜੇ ਉਹਨਾਂ ਦੇ ਚੈਟਸ ਵਗੈਰਾ ਆਪਣਾ ਪਬਲਿਕ ਹੋਏ ਆ ਔਰ ਭਾਰਤ ਦੇ ਗ੍ਰਹਿ ਮੰਤਰੀ ਨੂੰ ਮਾਰਨ ਦੀਆਂ ਧਮਕੀਆਂ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਮਾਰਨ ਦੀਆਂ ਧਮਕੀਆਂ, ਤਾਂ ਉਹ ਸਾਰੀਆਂ ਗੱਲਾਂ, ਇਹਨਾਂ ਗੱਲਾਂ ਤੋਂ ਬਾਅਦ ਵੀ ਆਪਣਾ ਜਿਹੜਾ ਇੰਟੈਲੀਜੈਂਸ ਇਨਪੁਟਸ ਹੈਗੇ ਆ ਉਹਨਾਂ ਦੇ ਉੱਤੇ ਐਗਜ਼ਾਮਨ ਕੀਤਾ ਜਾਂਦਾ, ਉਹਨਾਂ ਦੀ ਜਿਹੜੀ ਇੰਪੋਰਟੈਂਸ ਹੈਗੀ ਆ, ਉਹਨਾਂ ਦੀ ਕਿੰਨੀ ਕੁ ਇੰਪੋਰਟੈਂਸ ਆ ਉਹਨੂੰ ਵਿਚਾਰਿਆ ਜਾਂਦਾ, ਉਸ ਤੋਂ ਬਾਅਦ ਹੀ ਇਸ ਤਰ੍ਹਾਂ ਦੇ ਵੱਡੇ ਲੈਵਲ 'ਤੇ ਫੈਸਲੇ ਲਏ ਜਾਂਦੇ ਆ। ਦੇਖੋ, ਇੱਕ ਮੈਂਬਰ ਪਾਰਲੀਮੈਂਟ ਹੈ, ਇੱਕ ਚੁਣਿਆ ਹੋਇਆ ਨੁਮਾਇੰਦਾ ਹੈਗਾ ਲੋਕਾਂ ਦਾ, ਸਰਬਜੀਤ ਸਿੰਘ ਖਾਲਸਾ ਨੂੰ ਕਿਉਂ ਨਹੀਂ ਅੰਦਰ ਕਰ ਦਿੱਤਾ? ਉੱਤੇ ਕਿਉਂ ਨਹੀਂ NSA ਲਾਇਆ? ਉਹ ਵੀ ਤਾਂ ਵਾਰਸ ਪੰਜਾਬ ਦੀ ਪਾਰਟੀ ਦਾ ਮੈਂਬਰ ਹੈ ਨਾ, MP। ਤੇ Amritpal ਨੂੰ ਕਿਉਂ ਲਾਇਆ ਹੈਗਾ? Amritpal ਜਿਹੜਾ ਹੈਗਾ ਇਹ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਢਾਲ ਬਣਾ ਕੇ ਥਾਣਿਆਂ ਦੇ ਉੱਤੇ ਅਟੈਕ ਕਰਦਾ ਹੈਗਾ। ਇਹਦੇ ਉੱਤੇ ਆਪਣਾ ਇਹਦਾ ਜਿਹੜਾ ਵਰਕਿੰਗ ਹੈ ਉਹ ਇੱਕ ਅੱਤਵਾਦੀਆਂ ਵਾਲੀ ਵਰਕਿੰਗ ਸੀ, ਇਹਦੇ ਵਿੱਚ ਮੈਨੂੰ ਕੋਈ ਸ਼ੱਕ ਨਹੀਂ ਹੈਗਾ। ਤੋ ਇਸ ਕਰਕੇ ਜੇਕਰ ਭਾਰਤ ਸਰਕਾਰ ਨੇ NSA ਦਾ ਸਾਲ ਵਾਸਤੇ ਵਧਾਇਆ ਹੈਗਾ ਤਾਂ ਇਹਦੇ ਪਿੱਛੇ ਬਹੁਤ ਕੋਈ ਸੋਚੀ ਸਮਝੀ ਗੱਲਬਾਤ ਹੋਏਗੀ ਤਾਂ ਹੀ ਵਧਾਇਆ ਹੈਗਾ, ਬਿਨਾਂ ਵਜ੍ਹਾ ਨਹੀਂ ਵਧਾਇਆ ਹੈਗਾ। ਇਹ ਵਕੀਲ ਕੀ ਕਹਿੰਦੇ ਹੈਗੇ ਆ, ਉਹਨਾਂ ਦੇ ਪਾਰਟੀ ਦੇ ਬੁਲਾਰੇ ਕੀ ਕਹਿੰਦੇ ਆ, ਜੋ ਕਹਿੰਦੇ ਕਹੀ ਜਾਣਗੇ। ਭਾਰਤੀ ਜਨਤਾ ਪਾਰਟੀ ਬਤੌਰ ਕੇਂਦਰ ਸਰਕਾਰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ ਸਾਡੇ ਪੰਜਾਬ ਨੂੰ ਲੈ ਕੇ। ਸੋ ਇਸ ਕਰਕੇ ਉਹ ਆਪਣਾ ਇਹ ਨਹੀਂ ਕਹਿ ਸਕਦੀ ਕਿ ਇਹਨਾਂ ਦਾ ਵਕੀਲ ਆ ਕਹਿੰਦਾ ਇਸ ਕਰਕੇ ਇਹਨਾਂ ਨੂੰ ਛੱਡ ਦਿਓ, ਨੋ।
ਬਿਲਕੁਲ, ਕਿਉਂਕਿ NSA ਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ BJP ਸਾਫ਼ ਤੌਰ ਤੇ ਕਿਤੇ ਨਾ ਕਿਤੇ ਇਸ ਗੱਲ ਤੋਂ ਪੱਲਾ ਝਾੜਦੀ ਹੈ ਕਿ ਇੱਕ ਰੰਜਿਸ਼ ਤੌਰ ਤੇ ਨਹੀਂ, ਹਾਂ ਸੁਰੱਖਿਆ ਦੇ ਤੌਰ ਦੇ ਉੱਤੇ ਜਿਹੜੇ ਇਨਪੁਟਸ ਆਏ ਨੇ, ਜੇਕਰ ਸਰਕਾਰਾਂ ਨੇ ਉਹਦੇ ਤੇ ਫੈਸਲਾ ਲਿਆ ਤਾਂ ਅਸੀਂ ਉਹਦੀ ਹਮਾਇਤ ਕਰਦੇ ਹਾਂ। ਪਰ ਰਹੀ ਗੱਲ ਸਿਆਸੀ ਤੌਰ ਤੇ, ਤਾਂ ਉਹ ਕਹਿੰਦੇ ਕਿ ਭਾਵੇਂ ਲੋਕ ਕਿਸੇ ਨੂੰ ਵੀ ਚੁਣਨ, ਸਾਨੂੰ ਉਹਦਾ ਕਿਸੇ ਨਾਲ ਇਤਰਾਜ਼ ਨਹੀਂ। ਜੇਕਰ ਕੱਲ੍ਹ ਨੂੰ ਵਾਰਿਸ ਪੰਜਾਬ ਦੀ ਜਥੇਬੰਦੀ ਵੀ ਪਰਫਾਰਮ ਕਰਦੀ ਹੈ, ਲੋਕ ਉਹਨਾਂ ਨੂੰ ਮੌਕਾ ਦੇਣਗੇ, ਤਾਂ ਸਾਡਾ ਉਹਨਾਂ ਨਾਲ ਵੀ ਕੋਈ ਕਿਸੇ ਤਰ੍ਹਾਂ ਦਾ ਬੈਰ ਵਿਰੋਧ ਨਹੀਂ, ਪਰ ਜੇਕਰ ਅਖੰਡਤਾ ਤੇ ਸੁਰੱਖਿਆ ਤੇ ਕੋਈ ਗੱਲ ਆਊਗੀ ਤਾਂ ਸਖਤ ਕਾਰਵਾਈਆਂ ਹੋਣਗੀਆਂ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸੁਮਿਤ ਸਿੰਘ, Rozana Spokesman TV, Chandigarh.